ਵਾਹਿਗੁਰੂ। ਆਹ ਦੇ ਵਾਹਿਗੁਰੂ, ਸਾਹਮਣੇ ਵੇਖੋ ਉੱਧਰ, ਇੱਧਰ ਵੇਖੋ ਮਹਿਤਾਬ, ਆਹ ਦੇ ਇੱਧਰ ਦੇਖਦੇ ਪਾ ਕੌਣ ਕੌਣ ਆਉਂਦਾ। ਵਾਹਿਗੁਰੂ, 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 ਵਾਹਿਗੁਰੂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਣੇ ਕੋਲ ਇੱਕ ਸਵਾਲ ਪਹੁੰਚਾ। ਉਹ ਸਵਾਲ ਕੀ ਹੈ, ਆਪਾਂ ਹੌਲੀ ਹੌਲੀ ਵਿਚਾਰ ਕਰਦੇ ਹਾਂ। ਸਵਾਲ ਥੋੜਾ ਲੰਬਾ ਆ ਤੇ ਦਵਿੰਦਰ ਕੌਰ ਜੀ ਆਪਾਂ ਨੂੰ ਇਹ ਸਵਾਲ ਕਰਦੇ ਆ। ਉਹ ਦੱਸਦੇ ਆ ਕਿ ਵਾਹਿਗੁਰੂ ਜੀ, ਅਨਹਦ ਸ਼ਬਦ ਉੱਚੀ ਨਹੀਂ ਸੁਣਾਈ ਦਿੰਦੇ, ਕਾਫੀ ਸਮੇਂ ਤੋਂ ਸਿਮਰਨ ਉਹ ਕਰ ਰਹੇ ਆ। ਕਹਿੰਦੇ ਮੇਰੀ ਅਰਦਾਸ ਕਰ ਦੇਵੋ ਭਾਈ ਸਾਹਿਬ ਜੀ, ਮੈਂ ਆਪਣੀ ਮੱਤ ਨਾਲ ਸਫਲ ਨਹੀਂ ਹੋ ਰਹੀ, ਉਮਰ ਵੀ ਕਾਫੀ ਹੋ ਗਈ ਹੈ, ਕਿਰਪਾ ਕਰਕੇ ਮੇਰੀ ਬੇਨਤੀ ਪ੍ਰਵਾਨ ਕਰਨਾ ਜੀ। ਸਿਹਤ ਵੀ ਖਰਾਬ ਰਹਿੰਦੀ ਹੈ, ਸਾਰੇ ਟੈਸਟ ਕਰਵਾ ਲਏ ਪਰ ਕੋਈ ਨੁਕਸ ਨਹੀਂ ਆਉਂਦਾ ਵਿੱਚ। ਮੈਂ ਅੰਮ੍ਰਿਤ ਵੀ ਪਿਛਲੇ 8 ਸਾਲਾਂ ਤੋਂ ਛਕਿਆ ਹੋਇਆ ਹੈ, ਪਿਛਲੇ 20 ਸਾਲਾਂ ਤੋਂ ਨੈਗੇਟਿਵਿਟੀ ਦੇ ਨਾਲ ਜੂਝ ਰਹੀ ਹਾਂ। ਮੈਂ ਕੀ ਕਰਾਂ, ਇਸ ਨੈਗੇਟਿਵਿਟੀ ਕਾਰਨ ਮੈਨੂੰ ਨਾਮ ਦੇ ਵਿੱਚ ਸਫਲਤਾ ਨਹੀਂ ਮਿਲ ਰਹੀ। 2 ਸਾਲ ਤੋਂ ਬਹੁਤ ਮੱਧਮ ਜੋ ਸ਼ਬਦ ਆ ਉਹ ਸੁਣਾਈ ਦਿੰਦੇ ਆ, ਨਾ ਹੀ ਮੇਰਾ ਮਨ ਇਹਨਾਂ ਸ਼ਬਦਾਂ ਨੂੰ ਸੁਣਦਾ ਹੈ। ਪਲੀਜ਼ ਮੇਰੀ ਅਧਿਆਤਮਿਕ ਮਦਦ ਕਰੋ, ਗੋਡ ਬਲੈਸ you. ਹਾਂਜੀ ਵਾਹਿਗੁਰੂ, ਸਭ ਤੋਂ ਪਹਿਲਾਂ ਤਾਂ ਜਿਹੜੀ ਤੁਹਾਡੇ ਨਾਲ ਵਿਚਾਰ ਕਰਨੀ ਉਹ ਇਹ ਹੈ, ਜਿਵੇਂ ਤੁਸੀਂ ਲਿਖਿਆ ਆ ਨਾ, ਮੇਰੀ ਅਰਦਾਸ ਕਰੋ। ਵਾਹਿਗੁਰੂ, ਅਰਦਾਸ ਆਪਾਂ ਆਪਣੇ ਪਿਤਾ ਨੂੰ ਕਰਨੀ ਆ, ਮਾਲਕ ਨੂੰ ਕਰਨੀ ਆ, ਜਿਹੜਾ ਹਮੇਸ਼ਾ ਹੀ ਸਾਡੇ ਨਾਲ ਆ, ਉਹ ਸਾਡੇ ਤੋਂ ਦੂਰ ਥੋੜੀ ਆ। ਜਦੋਂ ਆਪਾਂ ਆਪਣੇ ਪਿਤਾ ਨੂੰ, ਮਾਲਕ ਨੂੰ, ਵਾਹਿਗੁਰੂ ਨੂੰ, ਉਸ ਪਰਮਾਤਮਾ ਨੂੰ ਆਪ ਬੇਨਤੀ ਕਰਾਂਗੇ ਤਾਂ ਉਹ ਬਹੁਤ ਜਲਦੀ ਸੁਣਦੇ ਆ, ਬਹੁਤ ਜਲਦੀ। ਦੂਸਰਾ ਜੋ ਆਪ ਕਹਿ ਰਹੇ ਹੋ ਕਿ ਅਨਹਦ ਸ਼ਬਦ ਉੱਚੀ ਨਹੀਂ ਸੁਣਾਈ ਦਿੰਦੇ, ਉੱਚੀ ਕਿਉਂ ਨਹੀਂ ਸੁਣਾਈ ਦਿੰਦੇ? ਉਹਦਾ ਰੀਜ਼ਨ ਇੱਕੋ ਇੱਕ ਰੀਜ਼ਨ ਆ ਕਿ ਸਾਡਾ ਮਨ ਸ਼ਬਦਾਂ ਤੋਂ ਦੂਰ ਆ। ਸਾਡਾ ਮਨ ਸ਼ਬਦਾਂ ਤੋਂ ਦੂਰ ਆ। ਦੂਰ ਕਿਹਨੇ ਕੀਤਾ? ਜਿਹੜੇ ਸਾਨੂੰ ਥਾਟਸ ਆਉਂਦੇ ਆ। ਜਿੱਦਣ ਸਾਡੇ ਥਾਟਸ ਬੰਦ ਹੋ ਗਏ ਜਾਂ ਆਪਾਂ ਨੂੰ ਬੰਦ ਕਰਨੇ ਆ ਗਏ, ਰੋਕਣੇ ਆ ਗਏ ਜਾਂ ਇਹਨਾਂ ਤੋਂ ਵੱਖ ਹੋਣਾ ਆ ਗਿਆ, ਤੁਸੀਂ ਵੇਖਣਾ ਕਿ ਸਿਰਫ ਅਨਹਦ ਸ਼ਬਦ ਹੀ ਸੁਣਾਈ ਦੇਣਗੇ। ਕੋਸ਼ਿਸ਼ ਕਰਿਆ ਕਰੋ ਇਕਾਂਤ ਕਮਰੇ ਦੇ ਵਿੱਚ ਬੈਠਣ ਦੀ, ਤਾਂ ਹੀ ਤੇ ਅੰਮ੍ਰਿਤ ਵੇਲਾ ਇੰਨਾ ਪਵਿੱਤਰ ਮੰਨਿਆ ਗਿਆ। ਜਦੋਂ ਹੁਣ ਤੁਸੀਂ ਪਿੱਛੇ ਵੀ ਤੁਹਾਨੂੰ ਸ਼ਾਇਦ ਆਵਾਜ਼ ਆਉਂਦੀ ਹੋਵੇ, ਗੁਰਦੁਆਰਾ ਸਾਹਿਬ ਤੋਂ ਆਵਾਜ਼ ਆ ਰਹੀ ਹੈ, ਠੀਕ ਹੈ ਨੀ? ਤੇ ਤੁਸੀਂ ਅੰਮ੍ਰਿਤ ਵੇਲੇ ਉੱਠੋ ਜਦੋਂ ਕੋਈ ਵੀ ਨਹੀਂ ਉੱਠਿਆ ਹੁੰਦਾ। ਸਾਡੇ ਪਰਿਵਾਰ ਦੇ ਜਿੱਦਾਂ ਹੁਣ ਬੱਚੇ ਆ, ਦਿਨ ਦੇ ਵਿੱਚ ਕਿੰਨਾ ਪਰੇਸ਼ਾਨ ਕਰਦੇ ਆ, ਹੈ ਕਿੰਨਾ ਇਹਨਾਂ ਨੂੰ ਸਾਂਭਣਾ ਪੈਂਦਾ ਆ। ਪਰ ਜਦੋਂ ਅੰਮ੍ਰਿਤ ਵੇਲਾ ਹੁੰਦਾ ਆ ਉਦੋਂ ਆਪਾਂ ਆਰਾਮ ਦੇ ਨਾਲ ਆਪਣਾ ਅਭਿਆਸ ਕਰ ਸਕਦੇ ਆ, ਠੀਕ ਹੈ ਜੀ। ਤੇ ਮਨ ਵਿਚਾਰਾਂ ਦੇ ਵਿੱਚ ਹੋਣ ਕਰਕੇ ਹੀ ਸਾਨੂੰ ਅਨਹਦ ਸ਼ਬਦ ਇਦਾਂ ਲੱਗਦਾ ਕਿ ਬਹੁਤ ਮੱਧਮ ਸੁਣਾਈ ਦੇ ਰਿਹਾ।
ਕਿਉਂਕਿ ਮਨ ਹਜੇ 9 ਦੁਆਰਾਂ ਦੇ ਵਿੱਚ ਆ, ਹਨਾ, ਉਹ 10ਵੇਂ ਤੇ ਗਿਆ ਹੀ ਨਹੀਂ। ਜਦੋਂ 10ਵੇਂ ਤੇ ਜਾਊਗਾ, ਉੱਥੇ ਜਾ ਕੇ ਬੈਠੂਗਾ, ਹਾਜ਼ਰੀ ਭਰੂਗਾ, ਉੱਥੇ ਆਸਣ ਲਾਊਗਾ, ਫਿਰ ਇਹ ਉਹ ਅਨਹਦ ਸ਼ਬਦ ਉੱਚੀ ਸੁਣਾਈ ਦੇਣਗੇ। ਬਾਕੀ ਇਹ ਮਾਲਕ ਦੀਆਂ ਦਾਤਾਂ ਨੇ, ਆਪਾਂ ਤਾਂ ਸਿਰਫ ਉਸ ਦਰ ਤੇ ਜਾ ਕੇ ਬੈਠਣਾ ਆ। ਉਸ ਤੋਂ ਅੱਗੇ ਕੀ ਕਹਿੰਦੇ ਵੀ ਮੈਂ ਕਾਫੀ ਸਮੇਂ ਤੋਂ ਸਿਮਰਨ ਕਰ ਰਿਹਾ। ਵਾਹਿਗੁਰੂ ਦੇਖੋ, ਸਿਮਰਨ ਚਾਹੇ 20-20 30-30 ਸਾਲ ਹੋ ਗਏ, ਜੇ ਅਸੀਂ ਵਿਧੀ ਮੁਤਾਬਕ ਸਿਮਰਨ ਨਹੀਂ ਕਰਦੇ, ਮੰਨ ਲਓ ਸਿਮਰਨ ਆਪਾਂ ਕਰੀ ਗਏ ਵਾਹਿਗੁਰੂ ਵਾਹਿਗੁਰੂ, ਇਧਰੋਂ ਮਨ ਸਾਹਿਬ ਜੀ ਨਿਕਲ ਗਏ। ਉਹ ਕਿੱਥੇ ਨਿਕਲ ਗਏ? ਮੇਰੇ ਨਿਆਣੇ, ਮੈਂ ਉਹ ਕੰਮ ਕਰਨਾ, ਹੁਣ ਮੇਰਾ ਪੁੱਤ ਆਉਣ ਵਾਲਾ ਸਕੂਲੋਂ, ਹੁਣ ਮੈਂ ਉਹਦੇ ਲਈ ਆਹ ਬਣਾ ਦੇਵਾਂ, ਹੁਣ ਮੈਂ ਸ਼ਾਮ ਦੀ ਰੋਟੀ। ਮਨ ਤਾਂ ਅਜਿਹੇ ਵਿਚਾਰਾਂ ਦੇ ਵਿੱਚ ਚਲਾ ਗਿਆ। ਇਹ ਤਾਂ ਘਰੇਲੂ ਵਿਚਾਰ ਹੈ ਨਾ। ਕਈ ਵਾਰੀ ਵਿਚਾਰ ਆਉਂਦੇ ਕਿ ਮੈਂ ਕਿਸੇ ਦੀ ਨਿੰਦਿਆ ਕਰਨੀ, ਚੁਗਲੀ ਕਰਨੀ ਹੈ, ਹਨਾ, ਅਜਿਹੇ ਵਿਚਾਰ ਵੀ ਆਉਂਦੇ ਆ। ਸੋ ਜਦੋਂ ਆਪਾਂ ਨੂੰ ਅਜਿਹੇ ਵਿਚਾਰ ਜ਼ਿਆਦਾ ਆਉਣਗੇ ਤਾਂ ਫਿਰ ਵਾਹਿਗੁਰੂ ਸਾਨੂੰ ਅਨਹਦ ਸ਼ਬਦ ਕਿੱਥੋਂ ਸੁਣਾਈ ਦੇਣਗੇ? ਮਹਾਰਾਜ ਤਾਂ ਹੀ ਤਾਂ ਕਹਿੰਦੇ ਆ ਕਿ ਤੁਸੀਂ ਇਹਨਾਂ ਵਿਚਾਰਾਂ ਦੇ ਕਰਕੇ ਸ਼ਬਦ ਤੋਂ ਦੂਰ ਨਾ ਹੋ ਜਿਓ। ਆਹ ਜਿੱਥੇ ਹੁਣ ਆਪਾਂ ਸੰਸਾਰ ਦੇ ਵਿੱਚ ਵਿਚਰਦੇ ਆ, ਇਹ ਬੇਗਾਨਾ ਇਲਾਕਾ ਕਿਹਾ ਗਿਆ ਗੁਰਬਾਣੀ ਮੁਤਾਬਕ, ਬੇਗਾਨਾ ਇਲਾਕਾ ਆ। ਮਨ ਬੇਗਾਨੇ ਇਲਾਕੇ ਦੇ ਵਿੱਚ ਆਇਆ। ਮਹਾਰਾਜ ਕਹਿੰਦੇ ਤੁਸੀਂ ਸ਼ਬਦ ਦੇ ਦਾਇਰੇ ਵਿੱਚ ਰਹਿਣਾ ਕਿ ਤੁਹਾਨੂੰ ਸ਼ਬਦ ਸੁਣਾਈ ਦੇਈ ਜਾਵੇ, ਠੀਕ ਹੈ ਨੀ? ਉਸ ਤੋਂ ਬਾਅਦ ਕੀ ਕਹਿੰਦੇ ਆ? ਅੱਛਾ, ਇਹ ਹੋ ਗਈ, ਮੈਂ ਆਪਣੀ ਮੱਤ ਦੇ ਨਾਲ ਲੱਗੀ ਆ ਸਿਮਰਨ ਕਰਨ, ਪਰ ਤਾਂ ਹੀ ਸਫਲਤਾ ਨਹੀਂ ਮਿਲ ਰਹੀ। ਵਾਹਿਗੁਰੂ ਦੇਖੋ, ਆਪਾਂ ਆਪਣੀ ਮੱਤ ਦਾ ਇਸਤੇਮਾਲ ਕਰਨਾ ਹੀ ਨਹੀਂ, ਅਸੀਂ ਗੁਰਮਤ ਦਾ ਇਸਤੇਮਾਲ ਕਰਨਾ। ਗੁਰਮਤ, ਜਿਵੇਂ ਜਿਵੇਂ ਬਾਣੀ ਪੜਾਂਗੇ, ਉਹ ਬਾਣੀ ਨੂੰ ਆਪਾਂ ਵਿਚਾਰਾਂਗੇ ਅੰਦਰ, ਉਹ ਬਾਣੀ ਸਾਡੇ ਅੰਦਰ ਜਾਊਗੀ। ਵਾਹਿਗੁਰੂ ਪਿੱਛੇ ਮੂੰਹ ਕਰ ਲਓ, ਪਿੱਛੇ ਨੂੰ ਵੀ ਕਰਨੀ। ਬਾਣੀ ਸਾਡੇ ਅੰਦਰ ਜਾਣ ਦੇ ਨਾਲ ਸਾਨੂੰ ਗਿਆਨ ਆਉਂਦਾ, ਗਿਆਨ ਦੇ ਵਿੱਚ ਵਾਧਾ ਪੈਂਦਾ, ਹੈਨਾ। ਇੱਕ ਮਿੰਟ ਵਾਹਿਗੁਰੂ, ਥੋੜਾ ਜਿਹਾ ਮਹਿਤਾਬ ਕੌਰ ਨੇ ਹੁਣ ਹੈਗਾ ਸੋਣਾ, ਵੇਲਾ ਇਹਨੂੰ ਵੀ ਨਾਲ ਦੀ ਨਾਲ ਸੁਲਾ ਲਈਏ, ਹੈਨਾ। ਇੱਥੇ ਸਾਡੇ ਨਾ ਜਦੋਂ ਆ ਇੱਥੋਂ ਫੜਦੀ ਆ ਤਾਂ ਬਾਲ ਫੜ ਲੈਂਦੀ ਆ, ਦਿਨ ਦੇ ਵਿੱਚ ਕਈ ਵਾਲ ਖਿੱਚ ਲੈਂਦੀ ਆ ਇਹ, ਕਿੰਨੇ ਵਾਲ ਖਿੱਚ ਲੈਂਦੀ ਆ। ਚਲੋ ਹਾਂਜੀ ਵਾਹਿਗੁਰੂ, ਸੌਂ ਜਾਓ ਹੁਣ ਤੁਸੀਂ। ਇਹਨੂੰ ਹੁਣ ਨੀਂਦ ਆਈ ਹੈ, ਇਹਨੇ ਸਹਿਜ ਵਿੱਚ ਜਾਣਾ ਹੈ। ਸੋ ਕੋਸ਼ਿਸ਼ ਕਰੀਦੀ ਆ ਕਿ ਇਹਨੂੰ ਸਿਮਰਨ ਕਰਕੇ ਹੀ ਸਹਿਜ ਦੇ ਵਿੱਚ ਭੇਜਿਆ ਜਾਵੇ, ਹਨਾ, ਕਿਉਂਕਿ ਆਉਣ ਵਾਲਾ ਸਮਾਂ ਬੱਚਿਆਂ ਵਾਸਤੇ ਵਧੀਆ ਰਹੇਗਾ। ਅੱਛਾ ਜੀ, ਜਿਵੇਂ ਜਿਵੇਂ ਆਪਾਂ ਗੁਰਬਾਣੀ ਨੂੰ ਸੁਣਾਂਗੇ, ਸੁਣਨਾ ਆ ਗੁਰਬਾਣੀ ਨੂੰ, ਫਿਰ ਸੁਣ ਕੇ ਮੰਨਣਾ ਆ, ਵਿਚਾਰ ਕੇ ਮੰਨਣਾ ਆ, ਹਨਾ, ਫਿਰ ਸਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ। ਫਿਰ ਅਸੀਂ ਕੀ ਲੈ ਲਿਆ? ਗੁਰਮਤ, ਮਨਮਤ ਛੱਡ ਦਿੱਤੀ। ਜਦੋਂ ਸਿਮਰਨ ਕਰਨ ਬੈਠਣਾ ਆ, ਆਪਣਾ ਤਨ ਮਨ ਧਨ, ਤਨ ਮਨ ਤੇ ਧਨ ਸਵਾਸਾਂ ਦਾ ਇਹ ਮਾਲਕ ਨੂੰ ਦੇ ਦੇਣਾ।
ਧਿਆਨ ਦੇ ਵਿੱਚ ਬੈਠਣਾ ਵੀ ਜ਼ਰੂਰੀ ਆ, ਠੀਕ ਆ। ਪਹਿਲਾਂ ਬੋਲ ਕੇ ਵੀ ਅਭਿਆਸ ਕਰਨਾ ਆ। ਉਸ ਤੋਂ ਬਾਅਦ ਸਿਹਤ ਵੀ ਬਹੁਤ ਖਰਾਬ ਆ, ਕਹਿੰਦੇ ਕਾਫੀ ਉਮਰ ਹੋ ਗਈ ਹੈ, ਤੇ ਉਮਰ ਦੱਸੀ ਤਾਂ ਹੈ ਨਹੀਂ ਵੀ ਕਿੰਨੀ ਆ, ਪਰ ਦੇਖੋ ਵਾਹਿਗੁਰੂ, ਇਹੀ ਤਾਂ ਆਪਾਂ ਲਾਹਾ ਲੈਣਾ ਕਿ ਜਦ ਤੱਕ ਸਾਡਾ ਸਰੀਰ ਕਾਇਮ ਆ, ਆਪਾਂ ਸਿਮਰਨ ਕਰ ਲੈਣਾ, ਸਿਮਰਨ ਕਰਕੇ ਅਨਹਦ ਸ਼ਬਦਾਂ ਤੱਕ ਪਹੁੰਚ ਕਰ ਲੈਣੀ। ਹੁਣ ਜਿਵੇਂ ਜਿਵੇਂ ਸਾਨੂੰ ਬੁਢੇਪਾ ਆਈ ਜਾਂਦਾ, ਸਾਡੇ ਕੋਲ ਬੋਲ ਵੀ ਨਹੀਂ ਹੁੰਦਾ, ਬੈਠ ਵੀ ਨਹੀਂ ਹੁੰਦਾ, ਸਾਨੂੰ ਕੰਨਾਂ ਤੋਂ ਵੀ ਹਨਾ ਸੁਣਦਾ ਨਹੀਂ, ਅੱਖਾਂ ਤੋਂ ਵੀ ਨਹੀਂ ਦੀਂਹਦਾ। ਤੇ ਬੁਢੇਪਾ ਆਉਣ ਦੇ ਨਾਲ ਮਹਾਰਾਜ ਦੱਸਦੇ ਆ ਨਾ, ਕਹਿੰਦੇ ਬੁਢੇਪਾ ਜਦੋਂ ਤੈਨੂੰ ਆ ਗਿਆ ਤੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪ ਹੋਣਾ। ਸੋ ਜਦੋਂ ਵੀ ਸਾਨੂੰ ਮਤਲਬ ਸਮਾਂ ਮਿਲਦਾ ਆ, ਆਪਾਂ ਅਭਿਆਸ ਕਰਕੇ ਮਨ ਨੂੰ ਵਿਚਾਰ ਰਹਿਤ ਤਾਂ ਕਰੀਏ, ਉਸ ਦਰ ਤੇ ਤਾਂ ਜਾ ਕੇ ਬੈਠੀਏ, ਇਹਨਾਂ ਨੌ ਦੁਆਰਾਂ ਨੂੰ ਛੱਡਣਾ ਤਾਂ ਸਿੱਖੀਏ, ਪੌਣ ਤੋਂ ਵੱਖ ਹੋਣਾ ਸਿੱਖੀਏ, ਹਨਾ, ਇਸ ਤਰੀਕੇ। ਸੋ ਫੋਨ ਬੰਦ ਹੋ ਗਿਆ। ਤੇ ਆਪਣੀ ਸਿਹਤ ਦਾ ਤੁਸੀਂ ਖਿਆਲ ਰੱਖੋ, ਜਿਹੜੇ ਘਰੇਲੂ ਚੀਜ਼ਾਂ ਆ ਉਹ ਤੁਸੀਂ ਇਸਤੇਮਾਲ ਕਰ ਸਕਦੇ ਆ, ਹਨਾ। ਥੋੜ੍ਹੀ ਸੈਰ ਕਰੋ। ਕਹਿੰਦੇ ਟੈਸਟ ਵੀ ਕਰਵਾ ਲੈ, ਪਰ ਉਹਦੇ ਵਿੱਚ ਵੀ ਕੁਛ ਨਹੀਂ ਹੁੰਦਾ। ਦੇਖੋ ਵਾਹਿਗੁਰੂ, ਸਾਡੇ ਮਨ ਦੇ ਕਈ ਵਾਰੀ ਵਹਿਮ ਹੀ ਹੁੰਦੇ ਆ, ਮੈਨੂੰ ਆਹ ਹੋ ਗਿਆ, ਮੈਨੂੰ ਉਹ ਹੋ ਗਿਆ, ਮੈਨੂੰ ਤਾਂ ਆਹ ਬਿਮਾਰੀ ਲੱਗ ਗਈ। ਜੋ ਤੁਸੀਂ ਟੈਸਟ ਕਰਵਾ ਲਿਆ, ਅੱਜ ਕੱਲ੍ਹ ਟੈਸਟਾਂ 'ਚ ਸਾਰਾ ਕੁਝ ਪਤਾ ਲੱਗ ਜਾਂਦਾ ਹਨਾ, ਕੀ ਬਿਮਾਰੀ ਹੈ ਕੀ ਨਹੀਂ ਹੈ। ਜਦ ਟੈਸਟਾਂ ਦੇ ਵਿੱਚ ਕੁਛ ਨਹੀਂ ਆਇਆ, ਫਿਰ ਮਨ ਦੇ ਵਿੱਚ ਫਾਲਤੂ ਦੇ ਵਿਚਾਰ ਨਹੀਂ ਲੈਣੇ ਕਿ ਮੈਨੂੰ ਆਹ। ਬਹੁਤ ਸੋਹਣਾ ਸਰੀਰ ਮਾਲਕ ਨੇ, ਤਾਂ ਜਦ ਤੱਕ ਸਾਨੂੰ ਸਵਾਸ ਆਉਂਦੇ ਆ ਤਾਂ ਕਿਰਪਾ ਹੀ ਕਿਰਪਾ ਆ, ਠੀਕ ਆ। ਜਦ ਤੱਕ ਸਾਡੀ ਰਸਨਾ ਚੱਲਦੀ ਆ, ਕੰਨ ਸਾਡੇ ਕਾਇਮ ਆ, ਅੱਖਾਂ ਕਾਇਮ ਆ, ਮਾਲਕ ਦੀ ਬਹੁਤ ਕਿਰਪਾ ਆ, ਠੀਕ ਆ। ਤੁਸੀਂ ਅਭਿਆਸ ਕਰਨ ਬੈਠੋ। ਕਹਿੰਦੇ ਮੈਂ ਪਿਛਲੇ 8 ਸਾਲਾਂ ਤੋਂ ਅੰਮ੍ਰਿਤ ਛਕਿਆ। ਵਾਹਿਗੁਰੂ ਦੇਖੋ, ਅੰਮ੍ਰਿਤ ਆਪਾਂ ਬਾਹਰੀ ਤੌਰ ਤੇ ਛਕ ਲਿਆ, ਜਿਹੜਾ ਅੰਦਰਲਾ ਅੰਮ੍ਰਿਤ ਆ ਉਹ ਵੀ ਆਪਾਂ ਨੇ ਛਕਣਾ ਆ। ਸਵੇਰ ਨੂੰ ਉੱਠ ਕੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ। ਆਪਾਂ ਆਪਣੇ ਮਨ ਦਾ ਇਸ਼ਨਾਨ ਕਰਾਉਣਾ, ਉਹ ਇਸ਼ਨਾਨ ਸਾਨੂੰ ਅੰਮ੍ਰਿਤ ਰਸ ਦੇ ਨਾਲ ਇਸ਼ਨਾਨ ਹੋਣਾ, ਹਨਾ। ਤੇ ਇਹ ਨਾਮ ਆਪਾਂ ਜ਼ਰੂਰ ਜਪਣਾ, ਨਾਮ ਤੋਂ ਬਿਨਾਂ ਨਹੀਂ ਆਪਾਂ ਜਾਣਾ। ਫਿਰ ਕਹਿੰਦੇ ਮੈਨੂੰ ਨੈਗੇਟਿਵਿਟੀ ਕਾਰਨ ਨਾਮ ਦੇ ਵਿੱਚ ਸਫਲਤਾ ਨਹੀਂ ਮਿਲਦੀ। ਵਾਹਿਗੁਰੂ ਦੇਖੋ, ਜਦ ਸਾਨੂੰ ਆਪਣੇ ਗੁਰੂ ਦੇ ਉੱਤੇ ਯਕੀਨ ਹੀ ਨਾ ਹੋਵੇ, ਵੀ ਜਦ ਅਸੀਂ ਆਪਣੇ ਗੁਰੂ ਦਾ ਗੁਰਮੰਤਰ ਹੀ ਲੈ ਲਿਆ, ਵਾਹਿਗੁਰੂ, ਸਾਨੂੰ ਇੱਕ ਵਾਰੀ ਕਹੇ ਤੇ ਯਕੀਨ ਆ ਜਾਣਾ ਚਾਹੀਦਾ ਕਿ ਮੇਰਾ ਗੁਰੂ ਮੇਰੇ ਨਾਲ ਆ, ਮੇਰੇ ਗੁਰੂ ਨਾਨਕ ਪਾਤਸ਼ਾਹ ਮੇਰੇ ਨਾਲ ਆ, ਮੇਰਾ ਪਰਮੇਸ਼ਵਰ ਮੇਰੇ ਨਾਲ ਆ। ਯਕੀਨ ਹੋਣਾ ਚਾਹੀਦਾ, ਹਨਾ। ਜਦ ਸਾਨੂੰ ਯਕੀਨ ਹੀ ਨਹੀਂ ਹੈਗਾ ਕਿ ਅਸੀਂ ਕਿਹਦਾ ਨਾਮ ਜਪਦੇ ਹਾਂ, ਅਸੀਂ ਸੋਚਦੇ ਹਾਂ ਸਾਡੇ ਨਾਲ ਨੈਗੇਟਿਵਿਟੀ ਤੁਰੀ ਆ ਰਹੀ ਆ। ਅਸੀਂ ਨੈਗੇਟਿਵਿਟੀ ਨੂੰ ਕੀ ਕਰਨਾ? ਇਹ ਪੰਜਾਂ ਦਾ ਖੇਡ ਆ, ਇਹ ਮਨ ਨੂੰ ਉਲਝਾਉਂਦੇ ਆ, ਹਨਾ। ਸੋ ਆਪਾਂ ਉਲਝਣਾ ਨਹੀਂ ਹੈਗਾ, ਤਾਂ ਹੀ ਤਾਂ ਆਪਾਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਨਾ। ਇੱਥੋਂ ਪਤਾ ਲੱਗਦਾ ਨਾ ਕਿ ਆਪਾਂ ਗੁਰਬਾਣੀ ਨੂੰ ਵਿਚਾਰ ਕੇ ਨਹੀਂ ਪੜ੍ਹਦੇ ਹੈਗੇ, ਨਾ ਹੀ ਗੁਰਬਾਣੀ ਨੂੰ ਮੰਨਦੇ ਆ। ਨੈਗੇਟਿਵਿਟੀ ਭੁੱਲ ਜਾਓ ਵਾਹਿਗੁਰੂ ਜੀ। ਜਦੋਂ ਰਸਨਾ ਤੋਂ ਇੱਕ ਵਾਰੀ ਬੋਲ ਲਿਆ ਵਾਹਿਗੁਰੂ, ਉਹ ਗਈ ਨੈਗੇਟਿਵਿਟੀ। ਕਿੱਧਰ ਗਈ ਸਾਨੂੰ ਨਹੀਂ ਪਤਾ ਕਿੱਧਰ ਗਈ। ਸਾਡਾ ਤਾਂ ਗੁਰੂ ਮਾਲਕ ਸਾਡੇ ਨਾਲ ਆ, ਠੀਕ ਆ।
ਕਈ ਸਾਲਾਂ ਤੋਂ ਕਹਿੰਦੇ ਇਹ ਬਹੁਤ ਮੱਧਮ ਸੁਣਾਈ ਦਿੰਦੇ ਆ ਸ਼ਬਦ। ਇਹਨਾਂ ਨੂੰ ਜਿਹੜੇ ਸ਼ਬਦ ਮੱਧਮ ਸੁਣਾਈ ਦਿੰਦੇ ਨਾ, ਹਜੇ ਵਿਚਾਰ ਵਾਹਿਗੁਰੂ ਆਪਣੇ ਕੰਟਰੋਲ 'ਚ ਨਹੀਂ ਆਏ। ਜਿੱਦਣ ਕੰਟਰੋਲ 'ਚ ਆ ਗਿਆ, ਦੇਖਿਓ, ਜਦੋਂ ਤੁਸੀਂ ਮਾੜਾ ਜਿਹਾ ਵਿਚਾਰਾਂ ਨੂੰ ਰੋਕਿਆ ਨਹੀਂ ਤੇ ਸ਼ਬਦ ਉੱਚੀ ਹੋ ਜਾਇਆ ਕਰਨੇ, ਸੁਰਤ ਨੇ ਜਾ ਕੇ ਸ਼ਬਦ ਦੇ ਨਾਲ ਜੁੜ ਜਾਣਾ। ਜਦ ਤੱਕ ਮਨ ਵਿਚਾਰਾਂ ਦੇ ਵਿੱਚ ਆ ਨਾ, ਇਹ ਪੰਜ ਜਿਹੜੇ ਆ, ਇਹ ਮਨ ਨੂੰ ਵਿਚਾਰ ਦਿੰਦੇ ਆ, ਇਹਨਾਂ ਨੇ ਸ਼ਬਦ ਨੂੰ ਸੁਣਨ ਨਹੀਂ ਦੇਣਾ। ਇਧਰ ਇੱਕ ਪਾਸੇ ਸਾਨੂੰ ਸ਼ਬਦ ਸੁਣਾਈ ਦੇਣਗੇ, ਦੂਜੇ ਪਾਸੇ ਵਿਚਾਰ ਆਈ ਜਾਣੇ। ਹੁਣ ਇਹ ਕੰਫਿਊਜ਼ਨ ਆ, ਇਹ ਰੁਕਾਵਟ ਆ। ਇਸ ਰੁਕਾਵਟ ਨੂੰ ਦੂਰ ਕਰਨ ਵਾਸਤੇ ਹੀ ਆਪਾਂ ਅਭਿਆਸ ਕਰਨਾ ਆ। ਕਿਹੜਾ ਅਭਿਆਸ ਕਰਨਾ? ਵਾਹਿਗੁਰੂ, ਵਾਹਿਗੁਰੂ। ਜੇ ਜ਼ਿਆਦਾ ਵਿਚਾਰ ਆਉਂਦੇ ਆ, ਫਿਰ ਉੱਚੀ ਥੋੜਾ ਜੰਗ ਲੜ ਲਓ ਇਹਨਾਂ ਦੇ ਨਾਲ, ਜੰਗ ਲੜਨ ਦੇ ਬਰਾਬਰ ਹੀ ਆ, ਹਨਾ? ਵਾਹਿਗੁਰੂ, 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 ਇਸ ਤਰੀਕੇ, ਠੀਕ ਆ? ਸੰਗਣਾ ਨੀਗਾ, ਸ਼ਰਮ ਨਹੀਂ ਕਰਨੀ, ਕੋਈ ਜੋ ਕਹਿੰਦਾ ਕਹਿਣ ਦਿਓ। ਤੇ ਉਸ ਤੋਂ ਬਾਅਦ ਇਹਨਾਂ ਨੇ ਲਿਖਿਆ ਸੀ ਕਿ ਮੇਰੀ ਅਧਿਆਤਮਕ ਰਸਤੇ ਤੇ ਮਦਦ ਕਰੋ। ਵਾਹਿਗੁਰੂ ਜੀ, ਤੁਸੀਂ ਨਾਨਕਸਰ ਗੁਰਦੁਆਰਾ ਦੇ ਨਾਲ ਭਾਈ ਸਾਹਿਬ ਭਾਈ ਧਰਮਜੀਤ ਸਿੰਘ ਜੀ, ਇਹਨਾਂ ਦੀ ਜਾ ਕੇ ਸੰਗਤ ਕਰੋ। ਅਸੀਂ ਵੀ ਇਹਨਾਂ ਦੇ ਹੀ ਸਟੂਡੈਂਟ ਹਾਂ, ਉਹ ਸਾਡੇ ਟੀਚਰ ਆ। ਤੁਸੀਂ ਉਹਨਾਂ ਦੀ ਸੰਗਤ ਕਰੋ, ਸੰਡੇ ਦੀ ਸੰਡੇ ਉੱਥੇ ਪ੍ਰੋਗਰਾਮ ਹੁੰਦਾ, ਠੀਕ ਆ ਜੀ। ਤੇ ਜੇ ਤੁਸੀਂ ਅਧਿਆਤਮਕ ਸੱਚੀ ਉਸ ਮਾਲਕ ਵਾਹਿਗੁਰੂ ਨੂੰ ਮਿਲਣਾ ਚਾਹੁੰਦੇ ਆ, ਗੁਰਮੁਖ ਪਿਆਰੇ ਹਰੇਕ ਸੰਡੇ ਉੱਥੇ ਕਥਾ ਕਰਦੇ ਨੇ। ਹੁਣ ਤਾਂ ਭਾਈ ਸਾਹਿਬ ਸਾਨੂੰ ਲੱਗਦਾ ਵੀ ਇੰਗਲੈਂਡ ਗਏ ਹੋਏ ਆ, ਸਾਡੇ ਕੋਲ ਵੀ ਮਹਿਤਾਬ ਦਾ ਕਰਕੇ ਜਾ ਨਹੀਂ ਹੋਇਆ, ਨਹੀਂ ਤਾਂ ਮਾਲਕ ਮਹੀਨੇ 'ਚ ਇੱਕ ਦੋ ਵਾਰ ਲੈ ਹੀ ਜਾਂਦੇ ਹੁੰਦੇ ਨਾ। ਤੇ ਤੁਸੀਂ ਜਾ ਕੇ ਸੰਗਤ ਕਰੋ ਭਾਈ ਸਾਹਿਬ ਹੁਣਾਂ ਦੀ, ਉੱਥੇ ਰਹਿਣ ਵਾਸਤੇ ਵੀ ਅਰੇਂਜਮੈਂਟ ਹੈਗਾ ਆ। ਤੇ ਸਿਰਫ ਇੱਕ ਨਾਮ ਦੀ ਗੱਲ, ਉਸ ਵਾਹਿਗੁਰੂ ਦੀ ਗੱਲ ਕੀਤੀ ਜਾਂਦੀ ਆ। ਜਿਹੜੇ ਵਿਰਾਗੀ ਜੀਵ ਆ, ਉਸ ਵਾਹਿਗੁਰੂ ਨੂੰ ਮਿਲਣਾ ਚਾਹੁੰਦੇ ਆ, ਉਹਨਾਂ ਵਾਸਤੇ ਮਾਲਕ ਨੇ ਬਹੁਤ ਹੀ ਸੋਹਣੇ ਇਹ ਰਾਹ ਖੋਲ੍ਹੇ ਆ, ਇਹ ਸੰਸਥਾਵਾਂ ਬਣਾਈਆਂ ਆ, ਅਸਥਾਨ ਬਣਾਏ ਹੋਏ ਆ, ਹਨਾ। ਤੇ ਬਹੁਤ ਸੰਗਤਾਂ ਉੱਥੇ ਆ ਕੇ ਲਾਹਾ ਲੈਂਦੀਆਂ ਆ। ਤੇ ਤੁਸੀਂ ਉੱਥੇ ਜਾ ਕੇ ਸੰਗਤ ਭਾਈ ਸਾਹਿਬ ਉਹਨਾਂ ਦੀ ਕਰ ਸਕਦੇ ਆ, ਠੀਕ ਆ ਜੀ। ਤੇ ਇਹ ਸੀਗਾ ਵਾਹਿਗੁਰੂ ਦਵਿੰਦਰ ਕੌਰ ਜੀ ਹੁਣਾਂ ਦਾ ਸਵਾਲ। ਸੋ ਮਾਲਕ ਨੇ ਬਹੁਤ ਹੀ ਸੋਹਣੀ ਕਿਰਪਾ ਕੀਤੀ ਆ ਤੇ ਸਾਰੀ ਵਿਚਾਰ ਆਪਣੀ ਇਹ ਪੂਰੀ ਹੋ ਚੁੱਕੀ ਆ। ਤੇ ਤੁਹਾਡਾ ਕੋਈ ਵੀ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਕਰ ਦਿਓ। ਤੇ ਇੱਕ ਬੇਨਤੀ ਹੋਰ ਕਰਨੀ ਆ ਕਿ ਕਈ ਸੰਗਤਾਂ ਬਹੁਤ ਗਲਤ ਕਮੈਂਟ ਕਰ ਜਾਂਦੀਆਂ, ਹਨਾ। ਤੇ ਦੇਖੋ ਵਾਹਿਗੁਰੂ, ਬੋਲਣਾ ਬਹੁਤ ਸੌਖਾ ਆ, ਹਨਾ, ਪਰ ਸੋਚ ਸਮਝ ਕੇ ਬੋਲਣਾ ਚਾਹੀਦਾ, ਹਨਾ। ਤੇ ਜਿੰਨੀ ਮਾਲਕ ਨੇ ਬਖਸ਼ਿਸ਼ ਕੀਤੀ ਆ, ਮਾਲਕ ਆਪ ਹੀ ਬੁਲਾਉਂਦੇ ਆ, ਕਿਉਂਕਿ 2016 ਤੋਂ ਮਾਲਕ ਨੇ ਇਸ ਰਾਹ ਦੇ ਉੱਤੇ ਤੋਰਿਆ। ਉਸ ਤੋਂ ਪਹਿਲਾਂ ਤਾਂ ਚਲੋ ਜਿਹੜੀ ਸਾਰੀ ਦੁਨੀਆ ਕੰਮ ਕਰਦੀ ਆ, ਉਹ ਕਰਦੇ ਰਹੇ ਆ, ਤੇ ਹੁਣ ਮਾਲਕ ਨੇ ਬੜੀ ਕਿਰਪਾ ਕੀਤੀ ਹੈ ਨਾ।
ਸੋ ਕਮੈਂਟ ਕਰਨ ਲੱਗਿਆਂ ਪਲੀਜ਼ ਵੇਖਿਆ ਕਰੋ, ਹਨਾ। ਇਸ ਤੋਂ ਚੰਗਾ ਤਾਂ ਕਮੈਂਟ ਹੀ ਨਾ ਕਰੋ, ਜਾਂ ਤੁਸੀਂ ਇਹ ਵੀਡੀਓ ਨਾ ਦੇਖੋ, ਜਾਂ ਰੀਲਾਂ ਨਾ ਦੇਖੋ, ਜਾਂ ਫੋਟੋਆਂ ਨਾ ਦੇਖੋ, ਜਾਂ ਅਜਿਹੇ ਪੇਜ ਹੀ ਨਾ ਖੋਲ੍ਹੋ ਜਿੱਥੇ ਗੁਰਬਾਣੀ ਦੀ ਵਿਚਾਰ ਕੀਤੀ ਜਾਂਦੀ। ਤੁਸੀਂ ਭਾਈ ਗਾਣੇ ਦੇਖ ਲਓ, ਤੁਸੀਂ ਜਿਹੜੇ ਜੀਵ ਨਸ਼ਾ ਕਰਦੇ ਆ ਉਹਨਾਂ ਨੂੰ ਵੇਖ ਲਓ, ਪੱਬਾਂ ਪਾਰਟੀਆਂ ਦੇ ਵਿੱਚ ਜਾਂਦੇ ਆ ਜਾਂ ਹੋਰ ਦੇਖ ਲਓ, ਨਾਚ ਗਾਣੇ ਦੇਖ ਲਓ, ਪਰ ਕਮੈਂਟ ਨਾ ਇਦਾਂ ਕਰਕੇ ਜਾਇਆ ਕਰੋ, ਹਨਾ। ਕਿਉਂਕਿ ਜਦ ਕਿਸੇ ਬੰਦੇ ਨੇ ਕੋਈ ਗਾਲੀ ਗਲੋਚ ਨਹੀਂ ਕੀਤੀ, ਕੋਈ ਗਲਤ ਵਿਚਾਰ ਨਹੀਂ ਕੀਤੀ, ਕਿਸੇ ਨੂੰ ਹਰਟ ਨਹੀਂ ਕੀਤਾ, ਫਿਰ ਗਲਤ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਵਾਹਿਗੁਰੂ, ਤੁਹਾਡਾ ਕੋਈ ਵੀ ਸਵਾਲ ਹੋਵੇ ਤੁਸੀਂ ਕਮੈਂਟ ਕਰ ਦਿਓ। ਸੋ ਮਾਲਕ ਨੇ ਬਹੁਤ ਹੀ ਸੋਹਣੀ ਕਿਰਪਾ ਕੀਤੀ ਹੈ। ਵੇਖੋ ਮਹਿਤਾਬ ਕੌਰ ਵੀ ਸੌਂ ਗਈ ਆ, ਹਨਾ। ਦੇਖੋ ਇਦਾਂ ਹੀ ਵਿਚਾਰ ਚੱਲਦੇ ਚੱਲਦੇ ਸੌਂ ਗਏ, ਹਨਾ। ਨਹੀਂ ਤਾਂ ਬੱਚੇ ਕੀ ਕਰਦੇ ਆ, ਰੋਂਦੇ ਆ, ਹਨਾ। ਸੋ ਉਹਨਾਂ ਦੇ ਕੰਨਾਂ ਦੇ ਵਿੱਚ ਉਹਨਾਂ ਨੂੰ ਤਾਂ ਸਮਝ ਆਉਣਾ ਨਹੀਂਗਾ ਵੀ ਇਹ ਕੀ ਬੋਲਦੇ ਆ ਨਾ, ਵਾਹਿਗੁਰੂ, ਜਾਂ ਕੋਈ ਪਿੱਛੇ ਪਾਠ ਲਾ ਦਿਓ ਜਾਂ ਕੋਈ ਸ਼ਬਦ ਲਾ ਦਿਓ ਨਾ। ਸੋ ਬੱਚਿਆਂ ਨੂੰ ਇਸ ਪਾਸੇ ਜ਼ਰੂਰ ਲਾਉਣਾ ਆ, ਕਿਉਂਕਿ ਦੱਸਦੇ ਆ ਨਾ ਵੀ ਆਉਣ ਵਾਲਾ ਸਮਾਂ ਕਹਿੰਦੇ ਬੜਾ ਭਿਆਨਕ ਆ। 2027 ਤੋਂ ਪਹਿਲਾਂ ਪਹਿਲਾਂ ਕਹਿੰਦੇ ਸਿਮਰਨ ਕਰ ਲਓ, ਜਿੰਨਾ ਨਾਮ ਦੇ ਨਾਲ ਜੁੜ ਸਕਦੇ ਆ। ਇੱਕ ਆਪਾਂ ਪ੍ਰੈਕਟੀਕਲ ਪਾਇਆ ਸੀ, ਉਹ ਗੁਰਮੁਖ ਪਿਆਰਿਆਂ ਨੂੰ ਸਿਮਰਨ ਕਰਨ ਤੋਂ ਬਾਅਦ ਘਰ ਦੇ ਵਿੱਚ ਜਿਹੜੀ ਜੋਤ ਲੱਗੀ ਆ, ਉਹਦੇ ਵਿੱਚ ਉਹਨਾਂ ਨੂੰ ਕੀ ਦਿਖਾਈ ਦਿੱਤਾ? ਕਮਲ ਦਾ ਫੁੱਲ, ਹਨਾ। ਹੁਣ ਕਈ ਜੀ ਮੰਨਦੇ, ਕਈ ਨਹੀਂ ਮੰਨਦੇ। ਦੇਖੋ ਵਾਹਿਗੁਰੂ, ਮਾਲਕ ਕੁਝ ਵੀ ਕਰ ਸਕਦੇ ਆ ਤੇ ਕਿਸੇ ਦੇ ਨਾਲ ਵੀ ਕਰ ਸਕਦੇ ਆ, ਹਨਾ। ਮਾਲਕ, ਇਹ ਮਾਲਕ ਦੀ ਇੱਛਾ ਆ, ਬਹੁਤ ਕੁਝ ਕਰ ਸਕਦੇ ਆ, ਆਪਾਂ ਸੋਚ ਵੀ ਨਹੀਂ ਸਕਦੇ, ਹਨਾ। ਸੋ ਬਹੁਤ ਹੀ ਸੋਹਣਾ ਉਹਨਾਂ ਦਾ ਪ੍ਰੈਕਟੀਕਲ ਸੀਗਾ। ਸਿਮਰਨ ਅਭਿਆਸ ਕਰਦੇ ਕਰਦੇ ਬਹੁਤ ਜੀਵਾਂ ਦੇ ਨਾਲ ਅਜਿਹੇ ਪ੍ਰੈਕਟੀਕਲ ਹੋ ਜਾਂਦੇ ਆ, ਹਨਾ। ਸੋ ਕਈ ਜੀਵ ਮੰਨਦੇ ਆ, ਕਈ ਨਹੀਂ ਮੰਨਦੇ, ਹਨਾ। ਇੱਕ ਆਪਾਂ ਨੂੰ ਕਮੈਂਟ ਆਇਆ, ਆਪਾਂ ਪੜ੍ਹ ਲਈਏ। ਦਲਜੀਤ ਕੌਰ ਮਾਹਲ ਜੀ ਲਿਖਦੇ ਆ, ਵਾਹਿਗੁਰੂ ਜੀ ਮੇਰਾ ਬੱਚਾ ਪਹਿਲਾਂ ਪਾਠ ਸਿਮਰਨ ਕਰਦਾ ਸੀ। ਅੱਛਾ ਜੀ। ਵਾਹਿਗੁਰੂ ਦੇਖੋ, ਜਿੱਦਾਂ ਜਿੱਦਾਂ ਵੱਡੇ ਹੋਈ ਜਾਣਾ ਬੱਚਿਆਂ ਨੇ, ਕਾਲ ਨੇ ਇਹਨਾਂ ਦੇ ਉੱਤੇ ਪ੍ਰਭਾਵ ਪਾਈ ਜਾਣਾ। ਹੁਣ ਜਿਵੇਂ ਮਹਿਤਾਬ ਕੌਰ ਆ, ਹਨਾ, ਇਹਦੇ ਅੰਦਰ ਕੋਈ ਵੀ ਹਜੇ ਕੋਈ ਫੁਰਨਾ ਨਹੀਂ ਹੈਗਾ, ਹਨਾ, ਮਤਲਬ ਕਾਲ ਦਾ ਹਜੇ ਇੰਨਾ ਜ਼ੋਰ ਨਹੀਂ ਹੈਗਾ। ਪਰ ਜਿਵੇਂ ਜਿਵੇਂ ਵੱਡੇ ਹੋਈ ਜਾਣਾ, ਪਹਿਲਾਂ ਤਾਂ ਮੋਹ ਨੇ ਐਂਟਰ ਕਰਨਾ, ਹਨਾ। ਜਿਵੇਂ ਪੰਜ ਦੂਤ ਹੈ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੇ ਹੌਲੀ ਹੌਲੀ ਜਿਵੇਂ ਜਿਵੇਂ ਬੱਚੇ ਨੇ ਵੱਡੇ ਹੋਈ ਜਾਣਾ, ਇਹਨਾਂ ਨੇ ਹੌਲੀ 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 ਅੰਦਰ ਐਂਟਰ ਹੋਈ ਜਾਣਾ, ਹਨਾ। ਸੋ ਕਾਲ ਦਾ ਪ੍ਰਭਾਵ ਵੱਧਦਾ ਹੈ। ਜੇ ਆਪਾਂ ਹੁਣੇ ਸਿਮਰਨ ਤੇ ਲਾਵਾਂਗੇ ਉਹਨਾਂ ਨੂੰ, ਹਨਾ, ਘਰ ਦਾ ਮਾਹੌਲ ਉੱਦਾਂ ਦਾ ਬਣਾਉਣਾ ਪੈਣਾ। ਘਰ ਦਾ ਮਾਹੌਲ ਕਿੱਦਾਂ ਦਾ ਬਣਾਉਣਾ ਪੈਣਾ ਕਿ ਸਵੇਰੇ ਸ਼ਾਮ ਬਾਣੀ, ਬਾਣੀ ਦੀ ਵਿਚਾਰ। ਜਦੋਂ ਆਪਾਂ ਚਾਹ ਪਾਣੀ, ਰੋਟੀ ਪਾਣੀ ਖਾਣ ਨੂੰ ਬੈਠੇ ਆ, ਉਦੋਂ ਬਾਣੀ ਦੀ ਵਿਚਾਰ, ਇੱਕ ਸ਼ਬਦ ਪੜ੍ਹ ਲੈਣਾ ਬੱਚਿਆਂ ਦੇ ਮੂਹਰੇ, ਇੱਕ ਸ਼ਬਦ, ਸਿਰਫ ਇੱਕ ਸ਼ਬਦ, ਇੱਕ ਸ਼ਬਦ ਪੜ੍ਹ ਕੇ ਉਹਦੀ ਵਿਆਖਿਆ ਕਰਨੀ ਆ, ਬੱਚਿਆਂ ਨੂੰ ਸੁਣਾਉਣਾ ਆ ਕਿ ਬੱਚਿਓ, ਆਹ ਸੁਣੋ ਕਿ ਆਹ ਮਹਾਰਾਜ ਨੇ ਬਾਣੀ ਦੇ ਵਿੱਚ ਜਿਹੜਾ ਸ਼ਬਦ ਲਿਖਿਆ ਹੈ ਨਾ, ਉਹਦਾ ਅਰਥ ਆਹ ਨਿਕਲਦਾ ਆ। ਉਸ ਤੋਂ ਬਾਅਦ ਨਿਆਣਾ ਮੰਨੇ ਜਾਂ ਨਾ ਮੰਨੇ, ਹਨਾ, ਕਿਉਂਕਿ ਮਾਲਕ ਨੇ ਹੀ ਲਾਉਣਾ ਇਸ ਪਾਸੇ, ਸਾਡੀ ਕੀ ਔਕਾਤ ਆ? ਆਪਾਂ ਮਾਲਕ ਨੂੰ ਬੇਨਤੀ ਜ਼ਰੂਰ ਕਰ ਸਕਦੇ ਹਾਂ, ਮਾਲਕ ਨੂੰ ਹੀ ਬੇਨਤੀ ਕਰਨੀ ਆ। ਵਾਹਿਗੁਰੂ ਦੇਖੋ, ਇਹ ਦੇਖੋ ਕਾਲ ਦਾ ਜ਼ੋਰ ਆ, ਹਨਾ। ਕਾਲ ਜਿਵੇਂ ਜਿਵੇਂ ਬੱਚੇ ਵੱਡੇ ਹੋ ਜਾਂਦੇ ਆ, ਕਾਲ ਨੇ ਵਿਚਾਰ ਪੈਦਾ ਕਰ ਦੇਣੇ, ਹਨਾ। ਸੋ ਘਰ ਦਾ ਮਾਹੌਲ ਉੱਦਾਂ ਦਾ ਹੋਣਾ ਬਹੁਤ ਜ਼ਰੂਰੀ ਆ ਕਿ ਅਸੀਂ ਸਿਮਰਨ ਅਭਿਆਸ ਕਰਦੇ ਰਹੀਏ, ਬੱਚਿਆਂ ਨੂੰ ਵੀ ਨਾਲ ਲਾਈਏ, ਹਨਾ, ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਵਾਹਿਗੁਰੂ ਜੀ, ਵਿਚਾਰਾਂ ਕਰਦੇ ਹੋਏ ਬਹੁਤ ਭੁੱਲਾਂ ਹੋ ਜਾਂਦੀਆਂ ਹਨ, ਤੇ ਗੁਰੂ ਤੇ ਸੰਗਤ ਬਖਸ਼ਣ ਯੋਗ ਆ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।